ਬੀਤੇ ਦਿਨੀ ਪਏ ਭਾਰੀ ਮੀਂਹ ਦੇ ਚੱਲਦਿਆਂ ਫਗਵਾੜਾ ਸ਼ਹਿਰ ਦਾ ਬੁਰਾ ਹਾਲ ਹੋ ਗਿਆ। ਸ਼ਹਿਰ ਦੇ ਮਾਡਲ ਟਾਊਨ ਦੇ ਨਜ਼ਦੀਕ ਮੁੱਖ ਸੜਕ ਨੇ ਤਲਾਅ ਦਾ ਰੂਪ ਧਾਰਨ ਕਰ ਲਿਆ। ਸੜਕ ਤੇ ਗੋਡਿਆਂ-ਗੋਡਿਆਂ ਤੱਕ ਪਾਣੀ ਖੜਿਆ ਹੋਇਆ ਹੈ ਤੇ ਮੁੱਖ ਮਾਰਗ ਹੋਣ ਕਾਰਨ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਧਰ ਇਸ ਸੜਕ ਤੇ ਪਏ ਵੱਡੇ-ਵੱਡੇ ਟੋਇਆਂ ਦੇ ਕਾਰਨ ਹਾਦਸਿਆਂ ਦਾ ਵੀ ਡਰ ਬਣਿਆ ਹੋਇਆ ਹੈ। ਸੜਕ ਤੇ ਖੜੇ ਪਾਣੀ ਦੇ ਕਾਰਨ ਲੋਕ ਕਾਫੀ ਪਰੇਸ਼ਾਨ ਨੇ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਟੋਏ ਵਿਖਾਈ ਨਹੀਂ ਦਿੰਦੇ, ਜਿਸ ਕਾਰਨ ਕਿ ਗੱਡੀਆਂ ਵੀ ਇਹਨਾਂ ਟੋਇਆਂ ਦੇ ਵਿੱਚ ਫਸ ਜਾਂਦੀਆਂ ਨੇ ਤੇ ਕਾਰ ਚਾਲਕਾਂ ਦਾ ਮਸਾ-ਮਸਾ ਇੱਥੇ ਬਚਾਅ ਹੋਇਆ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਿਵੇਂ ਇੱਕ ਗੱਡੀ ਜੋ ਕਿ ਰੋਡ ਤੇ ਇਸ ਟੋਏ ਦੇ ਵਿੱਚ ਫਸ ਜਾਂਦੀ ਹੈ ਤੇ ਇੱਥੋਂ ਲੰਘਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ ਸ਼ਹਿਰ ਦੇ ਚਾਚੋਕੀ ਅੰਡਰਪਾਸ ਤੇ ਮਾਡਲ ਟਾਊਨ ਨਜ਼ਦੀਕ ਸੜਕਾਂ ਤਲਾਅ ਦਾ ਰੂਪ ਧਾਰਨ ਕਰ ਚੁੱਕੀਆਂ ਨੇ, ਜਿਸ ਕਾਰਨ ਕਿ ਸੜਕੀ ਹਾਦਸਿਆਂ ਦਾ ਡਰ ਬਣਿਆ ਹੋਇਆ ਹੈ। ਉਹਨਾਂ ਕਿਹਾ ਕਿ ਗਰਮੀਆਂ ਦੇ ਮੌਸਮ ਦੇ ਵਿੱਚ ਡੇਂਗੂ ਵਰਗੀਆਂ ਬਿਮਾਰੀਆਂ ਫੈਲਣ ਦਾ ਵੀ ਡਰ ਬਣਿਆ ਹੋਇਆ ਹੈ। ਉਹਨਾਂ ਸਰਕਾਰ ਤੇ ਫਗਵਾੜਾ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਸੜਕਾਂ ਤੇ ਖੜੇ ਇਸ ਪਾਣੀ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਤਾਂ ਜੋ ਹਾਦਸਿਆਂ ਨੂੰ ਵੀ ਰੋਕਿਆ ਜਾ ਸਕੇ ਤੇ ਬਿਮਾਰੀਆਂ ਵੀ ਨਾ ਫੈਲਣ। ਹਾਲਾਂਕਿ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਬੈਰੀਕੇਡ ਲਗਾ ਕੇ ਇੱਕ ਨਿਸ਼ਾਨ ਤਾਂ ਜ਼ਰੂਰ ਲਗਾ ਦਿੱਤਾ ਗਿਆ, ਪਰ ਸ਼ਹਿਰ ਦੀਆਂ ਇਹ ਮੁੱਖ ਸੜਕਾਂ ਜਿੱਥੇ ਵੱਡੇ ਵੱਡੇ ਟੋਏ ਪਏ ਹੋਏ ਨੇ ਤੇ ਖੜੇ ਪਾਣੀ ਦੇ ਕਾਰਨ ਲੋਕ ਕਾਫੀ ਪਰੇਸ਼ਾਨ ਨੇ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਆਪਣਾ ਰਕੇਸ਼ ਕੁਮਾਰ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਬਰਸਾਤ ਦੇ ਪਾਣੀ ਨੂੰ ਲੈ ਕੇ?
ਬਰਸਾਤ ਦੇ ਪਾਣੀ ਨਾਲ ਇੰਨਾ ਪਾਣੀ ਖੜਾ ਹੋ ਜਾਂਦਾ ਨਾ ਵੀ ਇੱਥੇ ਆਉਣ ਜਾਣ ਵਾਲੇ ਬੰਦੇ ਸਾਰੇ ਪਾਣੀ ਦੇ ਵਿੱਚ ਭਿੱਜ ਜਾਂਦੇ ਆ। ਉਹਨਾਂ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਆ, ਕਮੇਟੀ ਘਰ ਵਾਲਿਆਂ ਨੂੰ ਚਾਹੀਦਾ, ਨਗਰ ਕੌਂਸਲ ਨੂੰ ਚਾਹੀਦਾ ਵੀ ਇਹ ਪਾਣੀ ਜਲਦ ਤੋਂ ਜਲਦ ਕੱਢਿਆ ਜਾਵੇ। ਵੀ ਉੱਥੇ ਟੋਇਆ ਐਡਾ ਵੱਡਾ ਵਾ, ਉਹ ਬੈਰੀਅਰ ਜਿਹਾ ਪਿਆ ਹੋਇਆ ਤੇ ਉੱਥੇ ਸਾਰਾ ਮਤਲਬ ਕਿ ਨਾ ਆ ਐਕਸੀਡੈਂਟ ਹੋਣੀ, ਅੱਧਾ ਘੰਟਾ ਪਹਿਲਾਂ ਹੋਇਆ ਐਕਸੀਡੈਂਟ।
ਕੋਈ ਗੱਡੀ ਗੁੱਡੀ ਵੀ ਪਲਟੀ ਆ?
ਆ ਗੱਡੀ ਵੀ ਪਲਟੀ ਸੀ ਹੁਣ।
ਤੇ ਵਿੱਚ ਸਵਾਰੀਆਂ ਠੀਕ ਠਾਕ ਆ ਸਭ?
ਹਾਂ, ਸਵਾਰੀਆਂ ਠੀਕ ਠਾਕ ਆ, ਬਚਾਅ ਹੋ ਗਿਆ, ਪਰ ਠੀਕ ਠਾਕ ਸਭ ਚਲੇ ਗਿਆ ਆਪਣਾ।
ਕਿ ਉਹਨਾਂ ਨੇ ਇਸ ਨੂੰ ਲਿਆ ਕਿ ਜਿਹੜੇ ਲੋਕਾਂ ਨੂੰ ਤਕਲੀਫ ਹੋ ਰਹੀ ਹੈ ਇੰਨੀ ਬੜੀ, ਇੱਕ ਤਾਂ ਚਾਚੋਕੀ ਦਾ ਪਾਸ ਤੇ ਮਾਡਲ ਟਾਊਨ ਦਾ ਪਾਸ, ਇੱਥੇ ਇੰਨੀ ਜ਼ਿਆਦਾ ਦਿੱਕਤ ਹੈ। ਜੇ ਥੋੜ੍ਹਾ ਮੀਂਹ ਪੈਣ ਦੇ ਨਾਲ ਇੱਥੇ ਇੰਨਾ ਇਕੱਠਾ ਪਾਣੀ ਹੋ ਜਾਂਦਾ ਹੈਗਾ ਕਿ ਸਕੂਟਰ ਲੰਘਣ ਦਾ ਬਹੁਤ ਹੀ ਮੁਸ਼ਕਲ ਹੈ। ਰੋਜ਼ ਉੱਥੇ ਐਕਸੀਡੈਂਟ ਹੋ ਰਹੇ ਹੈਗੇ ਆ। ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈਗਾ ਤਾਂ ਜੋ ਕਿ ਜਿਹੜੀਆਂ ਕੀਮਤੀ ਜਾਨਾਂ ਹੈਗੀਆਂ ਉਹਨਾਂ ਤੋਂ ਉਹਨਾਂ ਨੂੰ ਬਚਾਇਆ ਜਾ ਸਕੇ। ਸੈਕੰਡਲੀ, ਗਰਮੀ ਦੇ ਮੌਸਮ ਦੇ ਵਿੱਚ ਬਰਸਾਤੀ ਪਾਣੀ ਇੰਨਾ ਇਕੱਠਾ ਹੋ ਰਿਹਾ, ਡੇਂਗੂ ਦਾ ਖਤਰਾ, ਮੱਛਰ ਇੰਨਾ ਇਕੱਠਾ ਹੋ ਰਿਹਾ, ਲੋਕਾਂ ਦੇ ਹਸਪਤਾਲ ਭਰੇ ਪਏ ਸਾਰੇ। ਜਿਸ ਕਰਕੇ ਕਿਰਪਾ ਕੀਤੀ ਜਾਵੇ ਇਹਨਾਂ ਤੇ, ਉਹਨੂੰ ਠੀਕ ਕਰਾਇਆ ਜਾਵੇ। ਧੰਨਵਾਦ।